ਮੈਂ ਮੰਡ ਚੋਂ ਫੇਰਾ ਲਾ ਕੇ ਆਉਣ ਡਿਆ ਸੀ।
ਹੂੰ ਹੂੰ।
ਫੇਰਾ ਲਾ ਕੇ ਆਉਣ ਜਿੱਥੇ ਕਿ ਨਹੀਂ ਬੱਸਾਂ ਵਾਲਿਆਂ ਦੇ ਨਹੀਂ ਉਹ ਘਰ, ਤੇ ਉਹਦੇ ਇੱਧਰਲੇ ਪਾਸੇ ਜਾਣ ਡਿਆ ਸੀ। ਉੱਥੇ ਦੋ ਮੋਟਰਸਾਈਕਲ ਵਾਲੇ ਆਏ, ਇਹ ਮੂੰਹ ਬੰਨੇ ਸੀ ਉਹਨਾਂ ਨੇ। ਮੈਨੂੰ ਕਹਿੰਦੇ ਕੱਢ ਦਿਓ ਜੋ ਕੁਝ ਹੈਗਾ। ਮੈਂ ਕਿਹਾ ਵੀ ਮੇਰੇ ਕੋਲ ਤਾਂ ਜੇਬ ਕੱਢ ਕੇ ਜੇਬ ਚੋਂ ਆਪੇ ਪੈਸੇ ਕੱਢ ਲਿਆ ਉਹਨਾਂ ਨੇ। 500-700 ਰੁਪਈਆ ਮੈਂ ਨਹੀਂ ਸੀ ਗਿਣਿਆ ਵੀ ਕਿੰਨੇ ਆ। ਤੇ ਮਗਰੋਂ ਪਿਸਤੌਲ ਕੱਢ ਲਿਆ ਉਹਨਾਂ ਨੇ। ਪਿਸਤੌਲ ਕੱਢ ਕੇ ਮਗਰੋਂ ਦਾਤਰ ਕੱਢ ਲਿਆ ਉਹਨਾਂ ਨੇ।
ਤੇ ਕੀ ਕਹਿੰਦੇ ਮੁੜ ਕੇ ਫਿਰ?
ਹੈਂ?
ਕੀ ਕਹਿੰਦੇ?
ਮਗਰੋਂ ਨਹੀਂ ਕੁਝ ਕਿਹਾ, ਜਦੋਂ ਪੈਸੇ ਕੱਢ ਕੇ ਭੱਜ ਗਏ।
ਕੁੱਟਿਆ ਵੀ ਹੈਗਾ ਤੁਹਾਨੂੰ?
ਹੈਂ, ਚਪੇੜ ਮਾਰੀ ਇੱਕ ਉਹਨਾਂ ਨੇ।
ਹਾਂ ਹਾਂ।
ਹਾਂਜੀ, ਮੂੰਹ ਬੰਨੇ ਸੀ।
ਮੂੰਹ ਬੰਨੇ ਹੋਏ ਸੀ ਉਹਨਾਂ ਨੇ? ਕਿੱਧਰ ਨੂੰ ਗਏ ਮੁੜ ਕੇ ਉਹ?
ਉਹ ਦੌਲਤਪੁਰ ਘੁੱਗਾ ਨੂੰ ਚੱਲ ਗਏ ਕੱਚੇ ਰਸਤੇ।
ਹੂੰ ਹੂੰ ਹੂੰ।
ਹਾਂਜੀ।
ਠੀਕ। ਕਿੰਨੇ ਕੁ ਵਜੇ ਦਾ ਸਮਾਂ ਸੀ?
ਸਮਾਂ ਹੋਣਾ ਹੀ 11:45 ਕੁ ਦਾ, ਨਹੀਂ 12:45 ਹੈਗਾ ਸੀ ਉਦੋਂ।
ਹੂੰ ਹੂੰ।
12:45 ਵਜੇ, ਘੰਟਾ ਡੇਢ ਹੋ ਹੀ ਗਿਆ।
ਹੂੰ ਹੂੰ ਹੂੰ। ਹੋਰ ਤਾਂ ਨਹੀਂ ਕੁਛ ਕਿਹਾ ਉਹਨਾਂ ਨੇ?
ਨਹੀਂ, ਹੋਰ ਨਹੀਂ ਕੁਝ ਕਿਹਾ।
ਹੂੰ ਹੂੰ।
ਪਹਿਲਾਂ ਮੈਨੂੰ ਕਹਿੰਦੇ ਅੰਕਲ ਜੀ ਕੱਢ ਦਿਓ ਜੋ ਕੁਝ ਹੈਗਾ, ਫਿਰ ਕਹਿੰਦੇ ਮੋਬਾਇਲ ਕੱਢ ਦਿਓ।
ਹੂੰ
ਮੈਂ ਕਿਹਾ ਮੋਬਾਇਲ ਤਾਂ ਮੈਂ ਅਜੇ ਤੱਕ ਰੱਖਿਆ ਵੀ ਨਹੀਂ ਮੈਂ ਮੋਬਾਇਲ ਅਜੇ ਤੱਕ।
ਹੂੰ ਹੂੰ।
ਹਾਂਜੀ।
ਠੀਕ ਹੈ।
ਮੈਂ ਮੰਡ ਚੋਂ ਫੇਰਾ ਲਾ ਕੇ ਆਉਣ ਡਿਆ ਸੀ।
ਹੂੰ ਹੂੰ।
ਫੇਰਾ ਲਾ ਕੇ ਆਉਣ ਜਿੱਥੇ ਕਿ ਨਹੀਂ ਬੱਸਾਂ ਵਾਲਿਆਂ ਦੇ ਨਹੀਂ ਉਹ ਘਰ, ਤੇ ਉਹਦੇ ਇੱਧਰਲੇ ਪਾਸੇ ਜਾਣ ਡਿਆ ਸੀ। ਉੱਥੇ ਦੋ ਮੋਟਰਸਾਈਕਲ ਵਾਲੇ ਆਏ, ਇਹ ਮੂੰਹ ਬੰਨੇ ਸੀ ਉਹਨਾਂ ਨੇ। ਮੈਨੂੰ ਕਹਿੰਦੇ ਕੱਢ ਦਿਓ ਜੋ ਕੁਝ ਹੈਗਾ। ਮੈਂ ਕਿਹਾ ਵੀ ਮੇਰੇ ਕੋਲ ਤਾਂ ਜੇਬ ਕੱਢ ਕੇ ਜੇਬ ਚੋਂ ਆਪੇ ਪੈਸੇ ਕੱਢ ਲਿਆ ਉਹਨਾਂ ਨੇ। 500-700 ਰੁਪਈਆ ਮੈਂ ਨਹੀਂ ਸੀ ਗਿਣਿਆ ਵੀ ਕਿੰਨੇ ਆ। ਤੇ ਮਗਰੋਂ ਪਿਸਤੌਲ ਕੱਢ ਲਿਆ ਉਹਨਾਂ ਨੇ। ਪਿਸਤੌਲ ਕੱਢ ਕੇ ਮਗਰੋਂ ਦਾਤਰ ਕੱਢ ਲਿਆ ਉਹਨਾਂ ਨੇ।
ਤੇ ਕੀ ਕਹਿੰਦੇ ਮੁੜ ਕੇ ਫਿਰ?
ਹੈਂ?
ਕੀ ਕਹਿੰਦੇ?
ਮਗਰੋਂ ਨਹੀਂ ਕੁਝ ਕਿਹਾ, ਜਦੋਂ ਪੈਸੇ ਕੱਢ ਕੇ ਭੱਜ ਗਏ।
ਕੁੱਟਿਆ ਵੀ ਹੈਗਾ ਤੁਹਾਨੂੰ?
ਹੈਂ, ਚਪੇੜ ਮਾਰੀ ਇੱਕ ਉਹਨਾਂ ਨੇ।
ਹਾਂ ਹਾਂ।
ਹਾਂਜੀ, ਮੂੰਹ ਬੰਨੇ ਸੀ।
ਮੂੰਹ ਬੰਨੇ ਹੋਏ ਸੀ ਉਹਨਾਂ ਨੇ? ਕਿੱਧਰ ਨੂੰ ਗਏ ਮੁੜ ਕੇ ਉਹ?
ਉਹ ਦੌਲਤਪੁਰ ਘੁੱਗਾ ਨੂੰ ਚੱਲ ਗਏ ਕੱਚੇ ਰਸਤੇ।
ਹੂੰ ਹੂੰ ਹੂੰ।
ਹਾਂਜੀ।
ਠੀਕ। ਕਿੰਨੇ ਕੁ ਵਜੇ ਦਾ ਸਮਾਂ ਸੀ?
ਸਮਾਂ ਹੋਣਾ ਹੀ 11:45 ਕੁ ਦਾ, ਨਹੀਂ 12:45 ਹੈਗਾ ਸੀ ਉਦੋਂ।
ਹੂੰ ਹੂੰ।
12:45 ਵਜੇ, ਘੰਟਾ ਡੇਢ ਹੋ ਹੀ ਗਿਆ।
ਹੂੰ ਹੂੰ ਹੂੰ। ਹੋਰ ਤਾਂ ਨਹੀਂ ਕੁਛ ਕਿਹਾ ਉਹਨਾਂ ਨੇ?
ਨਹੀਂ, ਹੋਰ ਨਹੀਂ ਕੁਝ ਕਿਹਾ।
ਹੂੰ ਹੂੰ।
ਪਹਿਲਾਂ ਮੈਨੂੰ ਕਹਿੰਦੇ ਅੰਕਲ ਜੀ ਕੱਢ ਦਿਓ ਜੋ ਕੁਝ ਹੈਗਾ, ਫਿਰ ਕਹਿੰਦੇ ਮੋਬਾਇਲ ਕੱਢ ਦਿਓ।
ਹੂੰ
ਮੈਂ ਕਿਹਾ ਮੋਬਾਇਲ ਤਾਂ ਮੈਂ ਅਜੇ ਤੱਕ ਰੱਖਿਆ ਵੀ ਨਹੀਂ ਮੈਂ ਮੋਬਾਇਲ ਅਜੇ ਤੱਕ।
ਹੂੰ ਹੂੰ।
ਹਾਂਜੀ।
ਠੀਕ ਹੈ।
ਮੈਂ ਮੰਡ ਚੋਂ ਫੇਰਾ ਲਾ ਕੇ ਆਉਣ ਡਿਆ ਸੀ।
ਹੂੰ ਹੂੰ।
ਫੇਰਾ ਲਾ ਕੇ ਆਉਣ ਜਿੱਥੇ ਕਿ ਨਹੀਂ ਬੱਸਾਂ ਵਾਲਿਆਂ ਦੇ ਨਹੀਂ ਉਹ ਘਰ, ਤੇ ਉਹਦੇ ਇੱਧਰਲੇ ਪਾਸੇ ਜਾਣ ਡਿਆ ਸੀ। ਉੱਥੇ ਦੋ ਮੋਟਰਸਾਈਕਲ ਵਾਲੇ ਆਏ, ਇਹ ਮੂੰਹ ਬੰਨੇ ਸੀ ਉਹਨਾਂ ਨੇ। ਮੈਨੂੰ ਕਹਿੰਦੇ ਕੱਢ ਦਿਓ ਜੋ ਕੁਝ ਹੈਗਾ। ਮੈਂ ਕਿਹਾ ਵੀ ਮੇਰੇ ਕੋਲ ਤਾਂ ਜੇਬ ਕੱਢ ਕੇ ਜੇਬ ਚੋਂ ਆਪੇ ਪੈਸੇ ਕੱਢ ਲਿਆ ਉਹਨਾਂ ਨੇ। 500-700 ਰੁਪਈਆ ਮੈਂ ਨਹੀਂ ਸੀ ਗਿਣਿਆ ਵੀ ਕਿੰਨੇ ਆ। ਤੇ ਮਗਰੋਂ ਪਿਸਤੌਲ ਕੱਢ ਲਿਆ ਉਹਨਾਂ ਨੇ। ਪਿਸਤੌਲ ਕੱਢ ਕੇ ਮਗਰੋਂ ਦਾਤਰ ਕੱਢ ਲਿਆ ਉਹਨਾਂ ਨੇ।
ਤੇ ਕੀ ਕਹਿੰਦੇ ਮੁੜ ਕੇ ਫਿਰ?
ਹੈਂ?
ਕੀ ਕਹਿੰਦੇ?
ਮਗਰੋਂ ਨਹੀਂ ਕੁਝ ਕਿਹਾ, ਜਦੋਂ ਪੈਸੇ ਕੱਢ ਕੇ ਭੱਜ ਗਏ ਉਹ।
ਕੁੱਟਿਆ ਵੀ ਹੈਗਾ ਤੁਹਾਨੂੰ?
ਹੈਂ, ਚਪੇੜ ਮਾਰੀ ਇੱਕ ਉਹਨਾਂ ਨੇ।
ਹਾਂ ਹਾਂ।
ਹਾਂਜੀ, ਮੂੰਹ ਬੰਨੇ ਸੀ।
ਮੂੰਹ ਬੰਨੇ ਹੋਏ ਸੀ ਉਹਨਾਂ ਨੇ? ਕਿੱਧਰ ਨੂੰ ਗਏ ਮੁੜ ਕੇ ਉਹ?
ਉਹ ਦੌਲਤਪੁਰ ਘੁੱਗਾ ਨੂੰ ਚੱਲ ਗਏ ਕੱਚੇ ਰਸਤੇ।
ਹੂੰ ਹੂੰ ਹੂੰ।
ਹਾਂਜੀ।
ਠੀਕ। ਕਿੰਨੇ ਕੁ ਵਜੇ ਦਾ ਸਮਾਂ ਸੀ?
ਸਮਾਂ ਹੋਣਾ ਹੀ 11:45 ਕੁ ਦਾ, ਨਹੀਂ 12:45 ਹੈਗਾ ਸੀ ਉਦੋਂ, 12:45 ਵਜੇ, ਘੰਟਾ ਡੇਢ ਹੋ ਹੀ ਗਿਆ।
ਹੂੰ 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 ਹੂੰ। ਹੋਰ ਤਾਂ ਨਹੀਂ ਕੁਛ ਕਿਹਾ ਉਹਨਾਂ ਨੇ?
ਨਹੀਂ, ਹੋਰ ਨਹੀਂ ਕੁਝ ਕਿਹਾ।
ਹੂੰ ਹੂੰ
ਪਹਿਲਾਂ ਮੈਨੂੰ ਕਹਿੰਦੇ ਅੰਕਲ ਜੀ ਕੱਢ ਦਿਓ ਜੋ ਕੁਝ ਹੈਗਾ, ਫਿਰ ਕਹਿੰਦੇ ਮੋਬਾਇਲ ਕੱਢ ਦਿਓ।
ਹੂੰ
ਮੈਂ ਕਿਹਾ ਮੋਬਾਇਲ ਤਾਂ ਮੈਂ ਅਜੇ ਤੱਕ ਰੱਖਿਆ ਵੀ ਨਹੀਂ ਮੈਂ ਮੋਬਾਇਲ ਅਜੇ ਤੱਕ।
ਹੂੰ ਹੂੰ।
ਹਾਂਜੀ।
ਠੀਕ ਹੈ।